ਆਹ ਬੰਦਾ ਜ਼ਿਆਦਾ ਫਸਿਆ ਹੋਇਆ ਵਿਚਾਰਾ।
ਯਾਰ, ਟਰੱਕ ਅੱਗੇ ਕਰੋ ਹੁਣ।
ਉਹ ਟਰੱਕ ਤੋਂ ਗੱਡੀ ਕਹਾਂ ਜਾਂਦੀ ਆ?
ਉਹ ਕੰਡਕਟਰ ਕੱਢ ਯਾਰ, ਕੰਡਕਟਰ ਹੀ ਨਿਕਲਦਾ ਪਿਆ ਸਾਡੇ ਤੋਂ।
सर, मैं, मेरा ਭਰਾ है, मेरी भाभी है, ते बस में जा रहे थे यहाँ से पटियाले से, ठीक है। हमको पता लगा आठ बजे, फिर भी एक्सीडेंट हो गया। इतने एम्बुलेंस इनको इमरजेंसी में ले आई। आगे देखे सर, ये दोनों बिल्कुल डेड की हालत में थे। जुबाड़ा टूटा, सिर ऊपर सिर फट गया, भाभी की लात टूट गई, उसका भी जुबाड़ा टूटा है। सीरियस में।
ਕੀ ਕਾਰਨ ਕੀ ਹੈ ਹਾਦਸਾ?
सर, हादसे का पता लगा है कि टिप्पर वाले ने आगे तो ब्रेक मारे बस के।
ये भी अ, सुनने में आया भी जो सरकार है, जो जो ड्राइवर थी उसकी आंख वगैरह लगी।
हाँ जी, सुने सुने में आ रहा है अभी पहले उसकी थोड़ी झपकी लगी आंखों की, तब ट्रक उत्ते ट्रक में बज गया आगे।
कितने लोग जख्मी हैं?
ਕੀ ਕਾਰਨ?
कितने लोग टोटल जख्मी
जख्मी तो अठारह लोग बता रहे हैं उस टाइम तो, अभी कोई पूरी पोस्टिंग नहीं हुई।
हैं? अभी आपके मरीजों का किस कैसे कंडीशन है? डॉक्टर से बात हुई है? क्या कहते हैं डॉक्टर का?
डॉक्टर के लिए ये के लिए अभी ट्रीटमेंट चलेगी इनकी, उसको बाद थोड़ा पता लगेगा बाद से।
ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ, ਪਟਿਆਲਾ ਡਿਪੂ ਤੋਂ ਜੀ। P R T C Punbus contract worker union ਪੱਚੀ ਗਿਆਰਾਂ ਦਾ ਮੀਤ ਪ੍ਰਧਾਨ ਆ ਜੀ।
ਅੱਜ ਕੀ ਜਿਹੜਾ ਹੋਇਆ ਹੈਗਾ, ਜਿਹੜਾ ਹਾਦਸਾ ਹੋਇਆ ਜੀ, ਕੀ ਹੋਇਆ ਜੀ?
ਦੇਖੋ ਜੀ, ਹਾਦਸਾ ਇਹ ਸਵੇਰੇ ਸਾਡੀ ਗੱਡੀ ਪੰਜ ਕੁ ਵਜੇ ਚੱਲੀ ਸੀਗੀ ਪਾਤੜਾਂ ਤੋਂ, ਜਿਹਨੇ ਸੱਤ ਵਜੇ ਆਪਣਾ ਚੀਕੇ ਦਾ ਗੇੜਾ ਲਾਉਣ ਵਾਸਤੇ ਜਾਣਾ ਸੀਗਾ ਤੇ ਉਹ ਰਾਹ 'ਚ ਜੋੜੀਆਂ ਕੋਲ ਜਾਂਦੇ ਚੀਕਾ, ਉੱਥੇ ਉਹ ਜਿਹੜੀ ਇਹ ਹਾਦਸਾਗ੍ਰਸਤ ਹੋ ਗਈ ਗੱਡੀ ਸਾਡੀ, ਤੇ ਜਿਹਦੇ ਵਿੱਚ ਸਵਾਰੀਆਂ ਨੂੰ ਕਾਫੀ ਸੱਟਾਂ ਤੇ ਕੰਡਕਟਰ ਡਰਾਈਵਰ ਨੂੰ ਵੀ ਜਿਹੜੀਆਂ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ।
ਕਾਹਦੇ 'ਚ ਲੱਗੀ ਹੈ ਗੱਡੀ ਜੀ?
ਇਹ ਜੀ ਟਿੱਪਰ ਜੀ ਸੜਕ ਤੇ ਖੜਿਆ ਹੋਇਆ ਜੀ, ਤੇ ਵਿਚਕਾਰ ਹੀ ਖੜਿਆ ਸੀਗਾ ਟਿੱਪਰ ਸੜਕ ਦੇ, ਤੇ ਉਹਦੇ ਕਰਕੇ ਵੀ ਜ- ਜ਼ਿਆਦਾ ਐਕਸੀਡੈਂਟ ਦਾ ਕਾਰਨ ਬਣਿਆ। ਕੁਝ ਦੇਖੋ ਜੀ, ਜਿਹੜੀਆਂ ਸਾਡੀਆਂ ਬੱਸਾਂ ਨੇ, ਬੱਸਾਂ ਦੀ ਗਿਣਤੀ ਘੱਟ ਹੋਣ ਕਰਕੇ ਜਿਹੜਾ ਜਿਹੜਾ ਡਰਾਈਵਰ ਹੈ ਉਹਨੂੰ ਦਿਨ ਰਾਤ ਜਿਹੜੇ ਗੇੜੇ ਜ਼ਿਆਦਾ ਲਵਾਏ ਜਾਂਦੇ ਆ। ਕਦੀ ਕਿਲੋਮੀਟਰ ਜਿਹੜੇ ਆਪਣੇ ਤੈਅ ਕਿਲੋਮੀਟਰ ਕੀਤੇ ਆ, ਉਹ ਤੋਂ ਜ਼ਿਆਦਾ ਕਿਲੋਮੀਟਰ ਕਰਵਾ ਕੇ ਤੇ ਜਿਹੜਾ ਉਹ ਬੱਸਾਂ ਦਾ ਜਿਹੜੀ ਆਪਾਂ ਨੂੰ ਸਵਾਰੀਆਂ ਨੂੰ ਜਿਹੜਾ ਆਪਣੇ ਕਿਤੇ ਪਹੁੰਚਾਇਆ ਜਾਂਦਾ ਹੈ, ਕਿਉਂਕਿ ਬੱਸਾਂ ਦੀ ਜਿਹੜੀ ਕਮੀ ਆ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਮੰਗ ਵੀ ਕਰ ਰਹੇ ਹਾਂ ਵੀ ਜਿਹੜੀਆਂ ਬੱਸਾਂ ਨੇ, ਬੱਸਾਂ ਦੀ ਗਿਣਤੀ ਵਧਾਈ ਜਾਏ ਤੇ ਜਿਹੜੀ ਆਪਾਂ ਇਹ ਘਟਨਾ ਹੋਣ ਤੋਂ ਆਪਾਂ ਬਚਾ ਸਕੀਏ, ਕਿ ਜਿਹਦੇ ਕਰਕੇ ਡਰਾਈਵਰ ਦਾ ਗੱਲਬਾਤ ਕੀਤੀ ਹੈ ਕਿ ਡਰਾਈਵਰ ਸਾਹਿਬ ਨੇ ਦੱਸਿਆ ਵੀ ਕਿਤੇ ਮੇਰੇ ਨੂੰ ਨੀਂਦ ਦਾ ਕਾਰਨ ਸੀਗਾ ਵੀ ਜਿਹਦੇ ਵਿੱਚ ਜ- ਇਹਦੇ ਕਰਕੇ ਜਿਹੜਾ ਐਕਸੀਡੈਂਟ ਦਾ ਕਾਰਨ ਬਣਿਆ।
ਕਹਿ ਸਕਦੇ ਵੀ ਮਤਲਬ ਜਿਹੜਾ ਹੈਗਾ ਕੰਮ ਜ਼ਿਆਦਾ ਲਿਆ ਜਾਂਦਾ, ਜਿਹਦੇ ਕਰਕੇ ਨੀਂਦ ਆਉਣ ਕਰਕੇ।
ਬਿਲਕੁਲ ਜੀ ਬਿਲਕੁਲ, ਅਸੀਂ ਲੰਮੇ ਸਮੇਂ ਤੋਂ ਇਹ ਮੰਗ ਕਰ ਰਹੇ ਹਾਂ ਵੀ ਜਿਹੜੀ ਬੱਸਾਂ ਦੀ ਗਿਣਤੀ ਹੈ ਸਾਡੇ ਮਹਿਕਮੇ ਵਿੱਚ ਬਹੁਤ ਜ਼ਿਆਦਾ ਘੱਟ ਹੈ। ਦੇਖੋ ਜੀ, ਜਿਹੜੀਆਂ ਛੋਟੀਆਂ ਬੱਸਾਂ, ਲੋਕਲ ਬੱਸਾਂ ਵੀ ਚੱਲ ਰਹੀਆਂ ਨੇ ਸਾਡੀਆਂ, ਇਹ ਵੀ ਚਾਰ ਸੌ ਕਿਲੋਮੀਟਰ ਦੇ ਕਰੀਬ ਜਿਹੜੀਆਂ ਕਰ ਰਹੀਆਂ ਨੇ। ਜਿਹੜੇ ਤੈਅ ਕਿਲੋਮੀਟਰ ਤਕਰੀਬਨ ਛੋਟੀਆਂ ਬੱਸਾਂ ਨੂੰ ਆਪਾਂ ਨੂੰ ਦੋ ਸੌ ਢਾਈ ਸੌ ਕਿਲੋਮੀਟਰ ਕਰਾਉਣੇ ਚਾਹੀਦੇ ਨੇ। ਛੋਟੀਆਂ ਬੱਸਾਂ ਵੀ ਆਪਣੀਆਂ ਚਾਰ ਸੌ ਕਿਲੋਮੀਟਰ ਜਿਹੜੀਆਂ ਇਹ ਤੈਅ ਕਰ ਰਹੀਆਂ ਨੇ ਦਿਨ ਦੇ, ਕਿਉਂਕਿ ਬੱਸਾਂ ਦੀ ਘਾਟ ਹੈ। ਘਾਟ ਹੋਣ ਕਰਕੇ ਮੈਨੇਜਮੈਂਟ ਵੀ ਕਿਤੇ ਨਾ ਕਿਤੇ ਇਹਨਾਂ ਗੱਲਾਂ ਦਾ ਫਾਇਦਾ ਉਠਾ ਰਹੀ ਏ। ਬੱਸਾਂ ਨਹੀਂ ਪਾਣ ਪਾਣ ਕਰਕੇ ਵੀ ਜਿਹੜਾ ਜ- ਜ਼ਿਆਦਾ ਇਹ ਹਾਦਸਿਆਂ ਦਾ ਕਾਰਨ ਬਣ ਜਾਂਦਾ।
ਕਿੰਨੇ ਕੁ ਬੰਦੇ ਜਿਹੜੇ ਜ਼ਖਮੀ ਨੇ ਤੇ ਕਿਸ ਹਾਲਾਤ 'ਚ ਨੇ ਜੀ ਹੁਣ?
ਬਿਲਕੁਲ ਜੀ, ਸਾਡੇ ਕੋਲ ਅਜੇ ਤੱਕ ਮੈਂ ਉੱਪਰ ਲਗਾਤਾਰ ਰਾਬਤੇ 'ਚ ਹਾਂ, ਸੋਲਾਂ ਸਤਾਰਾਂ ਜਿਹੜੇ ਆਪਣੇ ਜਿਹੜੀਆਂ ਸਾਡੇ ਪੈਸੇਂਜਰ ਸਨ ਉਹ ਜਿਹੜੇ ਜ਼ਖਮੀ ਹੋਏ ਆ ਤੇ ਡਰਾਈਵਰ ਕੰਡਕਟਰ ਵੀ ਕਾਫੀ ਜ਼ਿਆਦਾ ਜ਼ਖਮੀ ਹੋਏ ਨੇ। ਸਾਡਾ ਕੰਡਕਟਰ ਸਾਹਿਬ ਸੀਗਾ, ਉਹਦੀ ਵੀ ਲੱਤ ਤੇ, ਤੇ ਸੱਟ ਲੱਗ, ਪੱਤੀ ਨਿਕਲਣ ਕਰਕੇ ਇੱਕ ਪੱਤ ਲੱਤ ਉਹਦੀ ਮੁੜ ਗਈ, ਲੱਤ ਟੁੱਟ ਗਈ, ਫ੍ਰੈਕਚਰ ਹੋ ਗਈ। ਉਹਦਾ ਵੀ ਆਪਰੇਸ਼ਨ ਥੀਏਟਰ ਵਿੱਚ ਥੋੜ੍ਹੀ ਦੇਰ ਤੱਕ ਜਿਹੜਾ ਆਪਰੇਸ਼ਨ ਸ਼ਾਇਦ ਡਾਕਟਰ ਸ਼ੁਰੂ ਕਰਨਗੇ।
ਵੀਰ ਜੀ, ਮੇਰਾ ਨਾਮ ਜਸਦੀਪ ਸਿੰਘ ਹੈ ਜੀ। ਮੈਂ ਕੰਟਰੈਕਟ ਵਰਕਰ ਯੂਨੀਅਨ ਦਾ ਪਟਿਆਲਾ ਦਾ ਸੈਕਟਰੀ ਹਾਂ। ਤੇ ਸਰ, ਇਹ ਸਵੇਰੇ ਸਾਢੇ ਕੁ ਸੱਤ ਵਜੇ ਦਾ ਸੱਤ ਵੀਹ ਤੇ ਹਾਦਸਾ ਹੋਇਆ। ਬੱਸ ਪਟਿਆਲੇ ਤੋਂ ਚੀਕੇ ਨੂੰ ਜਾ ਰਹੀ ਸੀਗੀ ਤੇ ਜੋੜੀਆਂ ਸੜਕਾਂ ਤੋਂ ਦੋ ਸੌ ਮੀਟਰ ਦੇ ਦੂਰੀ ਤੇ ਕੋਈ ਮਿੱਟੀ ਵਾਲਾ ਟਿੱਪਰ ਸ਼ਾਇਦ ਖੜਾ ਸੀਗਾ, ਸੜਕ ਦੇ ਕਿਨਾਰੇ ਤੇ ਸੀਗਾ ਕਿ ਵਿਚਾਲੇ ਸੀ, ਉਹਦੇ ਬਾਰੇ ਪਤਾ ਨਹੀਂ ਕਿਉਂਕਿ ਅਸੀਂ ਮੌਕੇ ਤੇ ਮੌਜੂਦ ਨਹੀਂ ਸੀਗੇ, ਤੇ ਉਹਦੇ ਨਾਲ ਟੱਕਰ ਹੋਈ ਆ। ਉਹ ਹਜੇ ਇਨਕੁਆਇਰੀ ਦਾ ਵਿਸ਼ਾ ਆ ਵੀ ਉਹ ਕਿਉਂ ਕੀ ਕਾ- ਕਾ- ਕਿਉਂ ਘਟਨਾ ਵਾਪਰੀ ਆ, ਕੀ ਕਾਰਨ ਆ, ਤੇ ਉਹਦੇ ਬਾਰੇ ਸਾਡੇ ਅਹ, ਜਿਹੜੇ ਸਾਡੇ ਅਫਸਰ ਆ ਉਹ ਵੀ ਚੈਕਿੰਗ ਚੈੱਕ ਕਰ ਰਹੇ ਆ ਵੀ ਕੀ ਕਾਰਨ ਰਿਹਾ ਇੰਨੀ ਵੱਡੀ ਘਟਨਾ ਹੋਣ ਦੇ। ਤੇ ਦੂਸਰਾ ਸਾਰਿਆਂ ਤੋਂ ਵਧੀਆ ਪਹਿਲ ਤੇ ਜਿਹੜਾ ਉਹ ਇਹੀ ਆ ਵੀ ਜਿਹੜਾ ਸਵਾਰੀਆਂ ਦੇ ਸੱਟਾਂ ਲੱਗੀਆਂ ਹੋਈਆਂ ਜਾਂ ਡਰਾਈਵਰ ਕੰਡਕਟਰ ਜ਼ਖਮੀ ਆ, ਉਹਨਾਂ ਦੀ ਸਿਹਤਯਾਬੀ ਜਿਹੜੀ ਆ ਉਹ ਪਹਿਲ ਦੇ ਆਧਾਰ ਤੇ ਆ ਸਾਨੂੰ, ਤੇ ਬਾਕੀ ਦੀ ਵੀ ਥੋੜੇ ਟਾਈਮ 'ਚ ਹੀ ਆਉਣ ਵਾਲੇ ਤੇ।
ਤੇ ਕਿੰਨੀਆਂ ਸਵਾਰੀਆਂ ਬੱਸ ਵਿੱਚ ਮੌਜੂਦ ਸਨ ਉਸ ਸਮੇਂ?
ਸਵਾਰੀਆਂ ਵੀਹ ਕੁ ਸਵਾਰੀਆਂ ਸੀਗੀਆਂ ਜੀ ਉਸ ਟਾਈਮ, ਤੇ ਜਿਸ ਚੋਂ ਪੰਦਰਾਂ ਕੁ ਸਵਾਰੀਆਂ ਮੇਰੇ ਖਿਆਲ ਇੱਥੇ ਅ, ਦਾਖਲ ਆ ਗਈਆਂ।
ਬੱਸ ਕਿੱਥੋਂ ਦੀ ਕਿੱਥੇ ਜਾਣੀ ਸੀ ਬੱਸ ਨੇ?
ਬੱਸ ਪਟਿਆਲੇ ਤੋਂ ਚੀਕੇ ਜਾ ਰਹੀ ਸੀ।
ਤੇ ਕੀ ਗੱਲ, ਹਾਦਸੇ ਦਾ ਕੋਈ ਕਾਰਨ ਦਾ ਪਤਾ ਲੱਗਿਆ ਕੋਈ ਕੀ ਨੇ?
ਨਹੀਂ, ਹਜੇ ਕਲੀਅਰ ਨਹੀਂ ਹੋ ਸਕਿਆ। ਸਾਡੇ ਸਾਰੇ ਅਫਸਰ ਆ ਜੋ ਸਾਡੇ ਵਰਕਸ਼ਾਪ ਦੇ ਮੈਨੇਜਰ ਆ, ਉਹ ਲੱਗੇ ਹੋਏ ਆ ਇਸ ਵੀ ਉਹ ਤੇ ਜਾਂਚ ਵੀ ਕਰ ਰਹੇ ਆ ਵੀ ਇਹ ਕਾਰਨ ਕੀ ਹੋਇਆ ਕਿਉਂ।
ਲੇਕਿਨ ਪਰਿਵਾਰ ਦਾ ਇਲਜ਼ਾਮ ਹੈ ਕਿ ਪ- ਸਰਕਾਰ ਵੱਲੋਂ ਇਹਨਾਂ ਦੇ ਕੋਲ ਜ਼ਿਆਦਾ ਡਿਊਟੀ ਲਈ ਜਾਂਦੀ ਹੈ, ਇਸ ਕਾਰਨ ਹਾਦਸਾ ਹੋਇਆ।
ਨਹੀਂ ਜੀ, ਉਹਦੇ ਬਾਰੇ ਚ- ਉਹ ਜੇ ਕੋਈ ਇਦਾਂ ਦੀ ਗੱਲ ਹੋਊਗੀ ਉਹ ਵੀ ਕਲੀਅਰ ਹੋ ਜੂਗੀ ਜੀ, ਸਾਰਾ ਕੁਝ ਸਾਹਮਣੇ ਆ ਜਾਊਗਾ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਹਜੇ ਜਾਨੀ ਨੁਕਸਾਨ ਕੋਈ ਨਹੀਂ ਹੈਗਾ, ਸੱਟਾਂ ਜ਼ਰੂਰ ਆ ਸ- ਸਾਰਿਆਂ ਦੇ, ਤੇ ਉਹ ਉਹਦੇ ਬਾਰੇ ਜੋ ਵੀ ਆ ਇਲਾਜ ਚੱਲ ਰਿਹਾ ਮੈਂ ਦੇਖ।
ਗੱਲ ਕਰੀਏ ਕੰਡਕਟਰ ਨੂੰ ਵੀ ਬੜੀ ਮੁਸ਼ਕਲ ਨਾਲ ਬਾਹਰ ਕੱਢਿਆ ਗਿਆ, ਅੱਧਾ ਘੰਟਾ ਲੱਗਿਆ।
ਹਾਂਜੀ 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 ਕੰਡਕ ਕੰਡਕ ਉਹ ਉਹਨਾਂ ਦੀ ਰਿਪੋਰਟ ਆ ਰਹੀ ਆ ਤੇ ਰਿਪੋਰਟ ਆਉਣ ਤੋਂ ਬਾਅਦ ਅੱਧੇ ਕੁ ਘੰਟੇ 'ਚ ਹੀ ਰਿਪੋਰਟ ਆ ਜੂਗੀ।
ਉਹਨਾਂ ਦੀ ਕੰਡੀਸ਼ਨ ਦਾ ਕੀ ਕਹਿੰਦੇ ਡਾਕਟਰ ਨੂੰ?
ਵੈਸੇ ਉਹ ਨਾਰਮਲ ਆ ਹਜੇ, ਆਕਸੀਜਨ ਲਾਈ ਹੋਈ ਆ, ਪਰ ਠੀਕ ਆ ਉਹ, ਐਡੀ ਉਹ ਮਤਲਬ ਫਿਕਰ ਵਾਲੀ ਨਹੀਂ ਗੱਲ ਹੈਗੀ। ਬਾਕੀ ਉਹਨਾਂ ਦੇ ਸਿਰ ਦੀ ਰਿਪੋਰਟ ਆ ਜਾਂਦੀ ਆ, ਫਿਰ ਉਹ ਉੱਥੋਂ ਕਲੀਅਰ ਹੋ ਜੂਗਾ ਜੀ।
ਜਿਹੜਾ ਟਿੱਪਰ ਵਾਲਾ ਸੀ, ਉਹਨਾਂ ਨਾਲ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂ ਟਿੱਪਰ ਖੜਾ ਸੀਗਾ?
ਨਹੀਂ ਜੀ, ਹਜੇ ਉੱਥੇ ਗਏ ਨਹੀਂ ਅਸੀਂ, ਅਸੀਂ ਇੱਧਰ ਹੀ ਆ ਗਏ ਸੀਗੇ। ਉਹ ਸਾਡੇ ਜਿਹੜੇ ਵਰਕਸ਼ਾਪ ਵਾਲੇ ਆ, ਉਹ ਉੱਥੇ ਜ਼ਰੂਰ ਉਹਦੀ ਚੈਕਿੰਗ ਕਰ ਰਹੇ ਆ ਵੀ ਕੀ ਕਾਰਨ ਹੋਇਆ, ਉਹ ਟਿੱਪਰ ਕਿਉਂ ਖੜਾ ਸੀਗਾ, ਕੀ ਕੀ ਉਹਦਾ ਸੜਕ ਤੇ ਮਤਲਬ ਵਿਚਾਲੇ ਕਾਹਤੋਂ ਕਿਸ ਕਿਸ ਕਾਰਨ ਖੜਾ ਸੀ।
ਹਾਂ, ਮੈਨੂੰ ਨਾ ਖਬਰ ਮਿਲੀ ਸੀ ਕਿ ਸਨੌਰ ਰੋਡ ਦੇ ਉੱਤੇ ਇੱਕ ਬੱਸ ਦੇ ਵਿੱਚ ਔਰ ਟੈਂਕਰ ਦੇ ਵਿੱਚ ਭਿਆਨਕ ਟੱਕਰ ਹੋਈ ਹੈ ਔਰ ਬਹੁਤ ਸਾਰੇ ਲੋਕ ਜ਼ਖਮੀ ਹੋਏ ਆ। ਔਰ ਮੈਂ ਉਸ ਵੇਲੇ ਉਸ ਵੇਲੇ ਮੈਂ ਸਾਰੀ ਇਨਫੋਰਮੇਸ਼ਨ ਗੈਦਰ ਕੀਤੀ ਜੀ, ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ, ਪੁਲਿਸ ਦੇ ਨਾਲ ਔਰ ਸਾਰਿਆਂ ਦੇ ਨਾਲ। ਅਤੇ ਜਿਹੜੀ ਆਪਣੇ ਸਾਡਾ ਨਵਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸੜਕ ਸੁਰੱਖਿਆ ਫੋਰਸ ਜਿਹੜਾ ਕੀਤਾ ਸੀਗਾ ਨਾ ਜੀ, ਉਹ ਦੇਖੋ ਤੁਹਾਡੇ ਸਾਹਮਣੇ ਆ ਜੀ, ਉਹ ਇਮੀਡੀਏਟਲੀ ਸੋਲਾਂ ਪੇਸ਼ੈਂਟਸ, ਮਤਲਬ ਬਹੁਤ ਜ਼ਿਆਦਾ ਮਤਲਬ ਭਿਆਨਕ ਐਕਸੀਡੈਂਟ ਸੀਗਾ, ਸੋਲਾਂ ਮਰੀਜ਼ ਉਹਨਾਂ ਨੇ ਰਜਿੰਦਰਾ ਹਸਪਤਾਲ 'ਚ ਲਿਆਂਦੇ ਅਤੇ ਉਹ ਸਾਰੇ ਇੱਥੇ ਦਾਖਲ ਹੈ ਜੀ। ਉਹਨਾਂ 'ਚੋਂ ਕੁਛ ਪੇਸ਼ੈਂਟ ਸੀਰੀਅਸ ਸੀਗੇ ਜਿਹਨਾਂ ਦਾ ਮਤਲਬ ਸੀ ਟੀ ਹੋ ਗਿਆ ਹੈਗਾ, ਉਹਨਾਂ ਨੂੰ ਬਲੱਡ ਲੋਸ ਵੀ ਸੀਗਾ। ਅਤੇ ਜੇ ਮਤਲਬ ਉਹਦੇ ਜਿਹੜੀ ਸੜਕ ਸੁਰੱਖਿਆ ਫੋਰਸ ਕਰਕੇ ਇਮੀਡੀਏਟ ਐਂਬੂਲੈਂਸ ਆ ਗਈ ਔਰ ਇਮੀਡੀਏਟ ਉਹਨਾਂ ਨੂੰ ਮੈਡੀਕਲ ਏਡ ਮਿਲ ਗਈ, ਜਿਹੜੀ ਸਾਡੀ ਫਰਿਸ਼ਤੇ ਸਕੀਮ ਵੀ ਆ, ਉਹਦੇ ਕਰਕੇ ਸੋਲਾਂ ਬੰਦਿਆਂ ਨੂੰ ਮੈਡੀਕਲ ਏਡ ਮਿਲੀ, ਬਟ ਦੋ ਤਿੰਨ ਬੰਦਿਆਂ ਦੀ ਜਾਨ ਵੀ ਬਚੀ ਆ ਜਿਹਨਾਂ ਦਾ ਬਲੱਡ ਲੋਸ ਜ਼ਿਆਦਾ ਸੀ ਜਾਂ ਹੈਡ ਇੰਜਰੀ ਸੀ। ਉਹਨਾਂ ਨੂੰ ਸਾਰੇ ਜਿਹੜੇ ਸਾਰੇ ਸਪੈਸ਼ਲਿਸਟ ਹੈ, ਇਨਕਲੂਡਿੰਗ ਜਿਹੜੇ ਬ੍ਰੇਨ ਦੇ ਨਿਊਰੋ ਸਰਜ ਜਿਹੜੇ ਨਿਊਰੋ ਸਰਜਨ ਆ, ਉਹਨਾਂ ਦੀ ਮੋਨੀਟਰਿੰਗ ਕਰ ਰਹੇ ਆ। ਸੋ ਇਹਦਾ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਮਨਸ਼ਾ ਸੀ ਜਾਂ ਸਕੀਮ ਦੀ ਜਿਹੜੀ ਸਾਡੀ ਜੋ ਸਾਡਾ ਸਕੀਮ ਦਾ ਮੰਤਵ ਸੀਗਾ ਫਰਿਸ਼ਤੇ ਸਕੀਮ ਦਾ ਔਰ ਸੜਕ ਸੁਰੱਖਿਆ ਫੋਰਸ ਦਾ, ਉਹਨੂੰ ਲੋਕਾਂ ਨੂੰ ਫਾਇਦਾ ਵੀ ਹੋ ਰਿਹਾ ਔਰ ਜਾਨਾਂ ਵੀ ਬਚ ਰਹੀਆਂ।
ਸਰ, ਇਲਾਜ ਦੀ ਗੱਲ ਕੀਤੀ ਜਾਵੇ ਕਿ ਉਹ ਸਾਰੇ ਜਿਹੜੇ ਯਾਤਰੀ ਸੀਗੇ, ਉਹਨਾਂ ਦਾ ਇਲਾਜ ਫ੍ਰੀ ਕੀਤਾ ਜਾ ਰਿਹਾ ਉਰੇ ਜਾਂ ਕੁਝ?
ਬਿਲਕੁਲ ਬਿਲਕੁਲ ਫ੍ਰੀ ਆ ਜੀ। ਮੈਂ ਅੰਦਰ ਜਾ ਕੇ ਆਇਆ ਅਤੇ ਤੁਹਾਨੂੰ ਅਸੀਂ ਉਹਦੀ ਫੁਟੇਜ ਵੀ ਦੇ ਦਾਂਗੇ। ਮੈਂ ਸਾਰਿਆਂ ਦੇ ਅਟੈਂਡੈਂਟ ਨਾਲ ਗੱਲ ਕੀਤੀ ਆ, ਸਾਰਿਆਂ ਨੇ ਕਿਹਾ ਜੀ ਸਾਨੂੰ ਲੈ ਕੇ ਵੀ ਆਪਣੇ ਆਪ ਆਏ ਆ, ਤੁਰੰਤ ਲੈ ਕੇ ਆਏ ਆ ਸੜਕ ਸੁਰੱਖਿਆ ਫੋਰਸ ਵਾਲੇ, ਐਂਬੂਲੈਂਸ ਵਾਲੇ, ਔਰ ਅੱਗੇ ਜਿਹੜਾ ਰਜਿੰਦਰਾ ਹਸਪਤਾਲ ਹੈ, ਇਹਨਾਂ ਦੇ ਇਹਨਾਂ ਦੇ ਸਟਾਫ ਨੇ ਬਹੁਤ ਅੱਛੀ ਤਰ੍ਹਾਂ ਸਾਨੂੰ ਅਟੈਂਡ ਕੀਤਾ, ਕਿਸੇ ਦਾ ਕੋਈ ਇੱਕ ਨਿੱਕਾ ਪੈਸਾ ਖਰਚ ਨਹੀਂ ਹੋਇਆ ਔਰ ਸੀਟੀ ਸੀਟੀ ਸਕੈਨ ਤੱਕ ਸਾਰਾ ਕੁਛ ਜਿਹੜਾ ਹੈਗਾ ਏ ਟੂ ਜ਼ੈਡ ਸਾਰਾ ਫ੍ਰੀ ਹੈ ਜੀ।
ਹੂੰ ਹੂੰ ਹੂੰ। ਸਰ, ਇੱਕ ਕਾਰਨ ਜਿਹੜਾ ਸਾਹਮਣੇ ਆ ਰਿਹਾ, ਉਹ ਕਹਿੰਦੇ ਜਿਹੜੇ PRTC ਦੇ ਕੰਡਕਟਰ ਵਰਕਰ ਨੇ, ਉਹਨਾਂ ਦੀ ਡਿਊਟੀ ਬਹੁਤ ਜ਼ਿਆਦਾ ਜਿਹੜੀ ਟਾਈਮ ਵਧਾਇਆ ਗਿਆ ਤਾਂ ਕਿ ਉਹਨਾਂ ਨੂੰ ਨੀਂਦ ਵੀ ਪੂਰੀ ਨਹੀਂ ਹੁੰਦੀ, ਜਿਸ ਕਰਕੇ ਅੱਜ ਦਾ ਹਾਦਸਾ ਵਾਪਰਿਆ ਕਿ ਡਰਾਈਵਰ ਸੀ ਉਹਦੀ ਅੱਖ ਲੱਗ ਗਈ ਸੀ, ਕੁਛ ਤਰ੍ਹਾਂ ਦਾ ਕੋਈ ਅੱਗੇ ਕਾਰਨ?
ਹਾਂ, ਦੇਖੋ ਮੇਰਾ ਜਿਹੜਾ ਸੰਬੰਧ ਹੈ ਜੀ ਉਹ ਹੈਗਾ ਜਿਹੜਾ ਮੈਡੀਕਲ ਰਿਸਪੋਂਸ ਸਿਸਟਮ ਹੈ, ਉਹ ਮੈਂ ਸਟੈਬਲਿਸ਼ ਕੀਤਾ।
ਹੂੰ
ਜਿਹੜੀ ਗੱਲ ਤੁਸੀਂ ਕਹਿ ਕਹਿ ਰਹੇ ਹੋ ਮੈਂ ਠੀਕ ਹੈ, ਮੈਂ ਜ਼ਰੂਰ ਜਿਹੜੀ ਫੀਡਬੈਕ ਹੈ ਉਹ ਟਰਾਂਸਪੋਰਟ ਡਿਪਾਰਟਮੈਂਟ ਨੂੰ ਔਰ ਪੁਲਿਸ ਡਿਪਾਰਟਮੈਂਟ ਨੂੰ ਸਾਰਿਆਂ ਨੂੰ ਉਹ ਵੀ ਅਸੀਂ ਐਗਜ਼ਾਮਨ ਕਰਾਂਗੇ ਜੀ।
ਹੂੰ
ਲੇਕਿਨ ਇਹ ਕਿਉਂਕਿ ਲੋਕਲ ਬੱਸ ਸੀਗੀ ਜਿਹੜੀ ਸਨੌਰ ਤੋਂ ਆ ਰਹੀ ਸੀ, ਮੈਨੂੰ ਲੱਗਦਾ ਨਹੀਂ ਕੋਈ ਲੰਬੇ ਰੂਟ ਦੀ ਬੱਸ ਨਹੀਂ ਸੀ ਕਿ ਬੰਦਾ ਸਵੇਰੇ ਗਿਆ ਸ਼ਾਮ ਨੂੰ ਆ ਰਿਹਾ ਸੀਗਾ, ਕੋਈ ਇੱਦਾਂ ਦੀ ਗੱਲ ਲੱਗਦੀ ਨਹੀਂ ਹੈ। ਬਟ ਸਟਿਲ ਜਿਹੜੇ ਸਾਰੇ ਫੈਕਟਰਸ ਹੈਗੇ ਆ ਉਹਦੇ 'ਚ ਅਸੀਂ ਜਿਹੜੇ ਹੈਗੇ ਆ ਨਾ ਜਿਹਨੂੰ ਡਾਰਕ ਸਪੋਟਸ ਕਹਿੰਦੇ ਹਾਂ ਅਸੀਂ, ਜਿਹੜੇ ਐਕਸੀਡੈਂਟ ਪ੍ਰੋਨ ਆ, ਉਹਨਾਂ ਦੀ ਵੀ ਸਾਰੀ ਸਟੱਡੀ ਕਰ ਰਹੇ ਹਾਂ। ਜਿਹੜੇ ਹਿਊਮਨ ਫੈਕਟਰਸ ਹੈ ਜਾਂ ਜਿਹੜੇ ਵਹੀਕਲ ਨਾਲ ਰਿਲੇਟਡ ਹੈ ਵੀ ਗੱਡੀਆਂ ਵੀ ਅਪ ਟੂ ਡੇਟ ਹੋਣ ਅਤੇ ਬੰਦਿਆਂ ਦੇ ਵਿੱਚ ਫਟੀਗ ਫੈਕਟਰ ਨਾ ਹੋਵੇ, ਉਹਨਾਂ ਦੇ ਰੈਸਟ ਕਰਨ ਦੀ ਜਗ੍ਹਾ ਹੋਵੇ, ਉਹਨਾਂ ਨੂੰ ਪ੍ਰੋਪਰ ਛੁੱਟੀਆਂ ਹੋਣ। ਆਲਰੇਡੀ ਵੀ ਕਰ ਰਹੇ ਹਾਂ, ਬਟ ਉਹ ਵੀ ਅਸੀਂ ਕਰਾਂਗੇ।
ਮੌਕੇ ਤੇ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਯਾਦਵਿੰਦਰ ਉੱਥੇ ਪਹੁੰਚਦੇ ਨੇ, ਉਹਨਾਂ ਵੱਲੋਂ ਕਿਹਾ ਕਿ ਅੱਧਾ ਘੰਟਾ ਅਸੀਂ ਕਾਲ ਕਰੀ ਗਏ ਸੜਕ ਸੁਰੱਖਿਆ ਫੋਰਸ ਵਾਲਿਆਂ ਨੇ ਫੋਨ ਚੱਕਿਆ ਪਰ ਪਹੁੰਚੇ ਨਹੀਂ ਹੈਗੇ ਜੀ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲੈ ਕੇ ਆਏ ਨੇ।
ਹਾਂ, ਮੈਂ ਤੁਹਾਡੇ ਸਾਹਮਣੇ ਪੇਸ਼ੈਂਟਸ ਦੇ ਅਟੈਂਡੈਂਟ ਨਾਲ ਗੱਲ ਕਰਕੇ ਆਇਆ ਜੀ। ਮਤਲਬ ਜਦੋਂ ਜਿਹੜਾ ਕੋਈ ਪੇਸ਼ੈਂਟ ਦਾ ਅਟੈਂਡੈਂਟ ਹੁੰਦਾ ਨਾ ਜੀ, ਕਈ ਵਾਰੀ ਜਦੋਂ ਇੱਕ ਤਾਂ ਜਿਹੜੀ ਬਲੀਡਿੰਗ ਹੁੰਦੀ ਆ, ਉਸ ਵੇਲੇ ਪੇਸ਼ੈਂਟ ਟੈਰੀਫਾਈਡ ਹੁੰਦਾ, ਉਦੋਂ ਅਗਲੇ ਨੂੰ ਆਪਾਂ ਨੂੰ ਪੰਜ ਮਿੰਟ ਵੀ ਐਂ ਲੱਗਦਾ ਹੁੰਦਾ ਕਿ ਬਹੁਤ ਹੋ ਗਏ। ਸੜਕ ਸੁਰੱਖਿਆ ਫੋਰਸ ਵਾਲੇ ਹਰ ਪੰਦਰਾਂ ਵੀਹ ਕਿਲੋਮੀਟਰ 'ਤੇ ਖੜ੍ਹੇ ਹੋਏ ਆ ਔਰ ਉਹ ਆਏ ਆ ਔਰ ਅਲਟੀਮੇਟਲੀ ਉਹੀ ਲੈ ਕੇ ਆਏ ਆ ਜੀ, ਉਹੀ ਲੈ ਕੇ ਆਏ ਜੀ, ਉਹੀ ਲੈ ਕੇ ਆਏ।
ਸਰ, ਇੱਕ ਜਿਹੜਾ ਰੋਡ ਦੇ ਉੱਪਰ ਟਿੱਪਰ ਖੜਾ ਸੀ ਕਹਿੰਦੇ ਮੌਜੂਦ ਉਸ ਟਾਈਮ ਜਿਹੜੀ ਐਕਸੀਡੈਂਟ ਹੋਇਆ ਹੈਗਾ ਜਦੋਂ, ਉਹ ਲੱਗਦਾ ਨਹੀਂ ਹੈ ਕਿ ਜਿਹੜੇ ਆਪਣੇ ਟ੍ਰੈਫਿਕ ਦੀ ਜਾਂ ਕੋਈ ਉੱਥੇ ਜਿਹੜੇ ਡੀਟੀਓ ਦੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਜਿਹੇ ਜਿਹੜੇ ਟਰੱਕ ਟਿੱਪਰਾਂ ਦੇ ਉੱਪਰ ਪੈਰ
ਇਹਦੇ 'ਚ ਤਕਰੀ ਜੀ ਜੀ ਉਹ ਮੈਂ ਤੁਹਾਨੂੰ ਕਿਹਾ ਨਾ ਜੀ, ਜਿਹੜੇ ਬਾਕੀ ਸਾਰੇ ਫੈਕਟਰਸ ਆ, ਉਹ ਉਹਨਾਂ ਉਹਨਾਂ ਦੀ ਪ੍ਰੋਪਰ ਇਨਕੁਆਇਰੀ ਹੋਊ।
ਸਰ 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 ਤੁਸੀਂ ਕਿਹਾ ਫ੍ਰੀ ਟ੍ਰੀਟਮੈਂਟ ਇੰਸ਼ੋਰ ਕਰਾਂਗੇ, ਰਜਿੰਦਰਾ 'ਚ ਹਲੇ ਵੀ ਨਾਨ ਈਡੀਐਲ ਦੀ ਈਡੀਐਲ ਵੀ ਨਹੀਂ ਮੈਡੀਸਨ ਜਿਹੜੀ ਅਵੇਲੇਬਲ ਹੈਗੀ ਹੈ।
ਠੀਕ।
ਛੱਬੀ ਜਨਵਰੀ ਨੂੰ ਚੀਫ ਮਿਨਿਸਟਰ, ਜਿਹਨਾਂ ਤੁਸੀਂ ਨਾਮ ਲੈ ਰਹੇ ਸੀ, ਉਹਨਾਂ ਨੇ ਕਿਹਾ ਸੀ ਵੀ ਇੰਸ਼ੋਰ ਕਰਾਂਗੇ। ਈਡੀਐਲ, ਨਾਨ ਈਡੀਐਲ ਪਰਚੇਜ ਨਹੀਂ, ਈਡੀਐਲ ਦੀ ਵੀ ਬੇਸਿਕ ਮੈਡੀਸਨ ਪੈਂਟਾਪ੍ਰੋਜ਼ ਆ ਸਿੰਪਲ ਮੈਡੀਸਨ ਨਹੀਂ ਹੈਗੀ ਹੈ।
ਨਹੀਂ ਨਹੀਂ, ਆਪਣੇ ਕੋਲ ਸਾਰੀਆਂ ਈਡੀਐਲ ਅਵੇਲੇਬਲ ਹੈ ਜੀ।
ਇਹ ਈਡੀਐਲ ਸਰ ਹੈਗੀ ਅਵੇਲੇਬਲ, ਈਡੀਐਲ ਦੋ ਸੌ ਦੇ ਕਰੀਬ ਅਵੇਲੇਬਲ ਹੈਗੇ ਆ, ਨਾਨ ਈਡੀਐਲ ਦਾ ਅਵੇਲੇਬਲ।
ਕਿੰਨੇ ਕਿੰਨੇ ਅਵੇਲੇਬਲ ਹੈ ਜੀ? ਦੋ ਸੌ ਪਲੱਸ ਈਡੀਐਲ ਅਵੇਲੇਬਲ ਹੈ ਜੀ ਇਹਨਾਂ ਕੋਲ, ਦੋ ਸੌ ਤੋਂ ਵੱਧ ਈਡੀਐਲ ਅਵੇਲੇਬਲ ਹੈ ਔਰ ਨਾਨ ਈਡੀਐਲ ਵਾਸਤੇ ਇਹਨਾਂ ਕੋਲ ਫੰਡਸ ਵੀ ਹੈਗੇ ਆ ਜੀ।
ਅੱਛਾ।
ਜੇ ਨਹੀਂ ਹੋਵੇ ਤਾਂ ਇਹ ਨਹੀਂ ਕਿ ਦਵਾਈ ਨਹੀਂ ਇਹਨਾਂ ਕੋਲ। ਨਾਨ ਈਡੀਐਲ ਦਾ ਇੱਕ ਟਰਮ ਐਕਚੁਅਲੀ ਜਿਹੜੀ ਹੈਗੀ ਆ, ਹੁਣ ਰੀਸੈਂਟਲੀ ਇਹਨਾਂ ਨੇ ਕੋਇਨ ਕਰ ਲਈ ਹੈ। ਅਸੀਂ ਮੈਜੋਰਟੀ ਮੈਡੀਸਨ ਈਡੀਐਲ 'ਚ ਲੈ ਕੇ ਆ ਰਹੇ ਹਾਂ। ਉਹਦੀ ਵੀ ਜਿਹੜੀਆਂ ਇਹਨਾਂ ਦਾ ਇੱਕ ਪੈਟਰਨ ਜਿਹੜਾ ਯੂਜ਼ ਆ ਮੈਡੀਸਨ ਦਾ, ਉਹ ਇਹਨਾਂ ਨੇ ਆਪ ਨੇ ਲੋਕਲ ਜਿਹੜੀ ਅਥਾਰਟੀਜ਼ ਹੈਗੀਆਂ ਉਹਨਾਂ ਨੇ ਸਟੱਡੀ ਕਰਨਾ ਵੀ ਕਿਹੜੀ ਕਿਹੜੀ ਦਵਾਈਆਂ ਦੀ ਹੋਰ ਲੋੜ ਪੈਂਦੀ ਆ, ਉਹ ਖਰੀਦ ਕੇ ਰੱਖਣੀਆਂ ਉਹਨਾਂ ਨੇ, ਮਤਲਬ ਉਹ ਉਹ ਵੀ ਸਟੋਰ 'ਚ ਹੋਣਗੀਆਂ। ਇੱਦਾਂ ਦੀ ਕੋਈ ਗੱਲ ਨਹੀਂ ਹੈ, ਜਿਹਨਾਂ ਕੋਲ ਫੰਡਸ ਹੈਗੇ ਜੀ, they can purchase it. ਜੇ ਕੋਈ ਸਪੈਸੀਫਿਕ ਮੈਨੂੰ ਤੁਸੀਂ ਦੱਸੋਗੇ ਵੀ ਆਹ ਐਗਜ਼ਾਮਪਲ ਹੈਗੀ, then ਮੈਂ।